ਭਾਈ ਸਾਹਿਬ bhaiamritpalsinghkhalsa, ਉਹਨੂੰ ਆਪਾਂ CM ਬਣਾ ਕੇ ਸਰਕਾਰੇ ਖਾਲਸਾ ਦਾ ਆਗਾਜ਼ ਕਰਨਾ ਹੈ। ਆ ਜਿਹੜਾ ਸਾਲ ਇੱਕ ਰਹਿ ਗਿਆ, ਕਮਰ ਕੱਸੇ ਕਰ ਲਓ, ਆਪਾਂ ਘਰਾਂ ਦੇ ਵਿੱਚ ਟਿਕ ਕੇ ਨਹੀਂ ਬੈਠਣਾ। ਦਿਨ ਰਾਤ ਆਪੋ ਆਪਣੇ ਹਲਕਿਆਂ ਦੇ ਵਿੱਚ, ਆਪੋ ਆਪਣੇ ਇਲਾਕਿਆਂ ਦੇ ਵਿੱਚ ਦੱਬ ਕੇ ਮਿਹਨਤ ਕਰੀਏ, ਤਾਂ ਜੋ ਆਪਾਂ ਆਪਣੇ ਖਿਲਾਰੇ ਹੋਏ ਬੰਦੇ ਵੱਡੀ ਲੀਡ ਦੇ ਨਾਲ ਜਿਤਾਉਣੇ ਆ। ਸੋ ਆਓ, ਸਮਾਂ ਥੋੜਾ ਏ, ਆਪਾਂ ਨਾਰੇ ਲਾ ਕੇ ਸਮਾਪਤੀ ਕਰੀਏ। ਇੱਧਰ ਧਿਆਨ ਦਿਓ ਸਾਰੇ ਜਣੇ, ਦੋਵੇਂ ਬਾਹਾਂ ਖੜੀਆਂ ਕਰਕੇ ਤੇ ਹਾਂ ਦੇ ਵਿੱਚ ਹਾਂ ਮਿਲਾਉਂਦੇ ਆਇਆ ਗੱਜ ਕੇ ਜਵਾਬ ਦੇਣਾ ਏ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਰਾਜ ਕਰੇਗਾ ਪੰਥ ਕੀ, ਪੰਥ ਕੀ। ਚੂੜ ਤੇ ਨਿਸ਼ਾਨ ਰਹਿਣ, ਚੂੜ ਤੇ ਨਿਸ਼ਾਨ ਰਹਿਣ। ਸ੍ਰੀ ਅਕਾਲ ਤਖਤ ਸਾਹਿਬ ਮਹਾਨ ਹੈ। ਗੱਜ ਕੇ ਜੈਕਾਰਾ ਲਾਈਏ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ।